ਗੇਂਗ ਹੈ, ਇੱਕ ਤਾਂ ਇਹਦਾ ਸਹੁਰਾ ਹੈ, ਇੱਕ ਇਹਦੇ ਘਰ ਵਾਲੀ, ਉਹ ਤਾਂ ਦੁਕਾਨ ਤੇ ਬਹਿੰਦੇ ਨੇ, ਇਹ ਲੋਕਾਂ ਨੂੰ ਬਾਹਰੋਂ ਲੁੱਟਦਾ ਹੈ।
ਚਾਲੀ ਤੋਂ ਪੰਜਾਹ ਲੱਖ ਰੁਪਏ ਦੀ ਠੱਗੀ ਕਹਿੰਦੇ ਨੇ ਵੀ ਵੱਜੀ ਆ ਸਾਡੇ ਨਾਲ।
ਮੇਰਾ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਕੈਸ਼ ਹੈ ਜੀ।
ਇੱਕ ਲੱਖ ਵੀਹ ਹਜ਼ਾਰ।
ਤੋਲੇ ਸੋਨਾ ਦਾ।
ਪੰਜ ਤੋਲੇ ਸੋਨਾ। ਕੀ ਨਾਮ ਹੈ ਆਪਣਾ?
ਮੇਰਾ ਜੀ ਗੈਂਸ ਸਿੰਘ ਜੀ।
ਡਾਕਟਰ?
ਹਾਂ, ਸ਼ਾਇਦ ਜੀ।
ਕਿਹੜਾ ਪਿੰਡ ਹੈ?
ਸ਼ਾਇਲੀ, ਸ਼ਾਇਲੀ।
ਛਾਜਲੀ।
ਹਾਂਜੀ।
ਕਿੰਨੇ ਦੀ ਹੋ ਗਈ ਕੁੱਲ?
ਆ ਪੰਜ ਤੀਹ ਦੀ।
ਪੰਜ ਤੀਹ ਦੀ ਠੱਗੀ ਵੱਜ ਗਈ ਡਾਕਟਰ ਸਾਹਿਬ ਨਾਲ, ਦੇਖ ਸਕਦੇ ਹੋ ਵੀ ਤਸਵੀਰਾਂ।
ਆਪਣਾ ਸੈੱਟ ਕਰਨਾ ਦਿੱਤਾ ਹੈ ਜੀ ਉਹ ਮੇਰੀ ਨੂੰਹ ਵਾਸਤੇ।
ਸੈੱਟ?
ਹਾਂ, ਤਿੰਨ ਤੋਲੇ ਨੇ ਸੋਨੇ ਦੇ, ਸੋਨਾ ਜਮਾ ਹੈ ਚ।
ਅੱਛਾ, ਸੋਨਾ ਜਮਾ ਹੈ। ਕਿੰਨਾ?
ਤਿੰਨ ਤੋਲੇ ਨੇ।
ਤੁਸੀਂ ਸੋਨਾ ਦਿੱਤਾ ਸੀ ਕਿ ਪੈਸੇ?
ਨਾ ਨਾ, ਸੋਨਾ ਦਿੱਤਾ ਸੀ।
ਅੱਛਾ, ਬਣਾ ਕੇ ਕਰਾਉਣ ਨੂੰ ਜਿਵੇਂ ਕਹਿ ਦਿੰਦੇ ਆ।
ਬਣਾ ਕੇ ਕਰਵਾਉਣ ਵਾਸਤੇ।
ਬਣਾ ਕੇ ਕਰਵਾਉਣ ਵਾਸਤੇ। ਆਪਣਾ ਵੀ ਹੈ ਮਾਤਾ ਕੁਛ?
ਟੂੜ ਤੋਲੇ ਦਾ ਉਹ ਹੈ ਜੀ, ਇੱਕ ਤਾਂ ਇਹ ਸਾਂਪ ਆ, ਇੱਕ ਲੜੀ ਆ ਤੋਲੇ ਦੀ। ਸਾਨੂੰ ਕਹਿੰਦਾ ਵੀ ਕਾਂਟੇ ਕਰਕੇ ਦੇਊਂਗਾ ਮੈਂ, ਕੁਝ ਵੀ ਨਹੀਂ ਸਾਨੂੰ।
ਅੱਛਾ ਜੀ, ਆਪਣਾ ਜੀ?
ਆਪਣੇ ਜੀ ਕਵਾਲੀਆਂ ਤੀਆਂ ਤੇ ਸਾਂਪ ਸੀਗੀ ਤੇ ਨੱਤੀਆਂ ਤੀਆਂ, ਨੱਤੀਆਂ ਦੀ ਪਰਚੀ ਵੀ ਨਹੀਂ ਸਾਨੂੰ ਦਿੱਤੀ ਹੈਗੀ, ਵਾਲੀਆਂ ਦੀ ਪਰਚੀ ਸਾਡੇ ਕੋਲ।
ਵਾਲੀਆਂ ਦੀ ਪਰਚੀ ਹੈਗੀ ਹੈ। ਤੁਸੀਂ ਇੰਨਾ ਸੋਨਾ ਕਾਹਦੇ ਵਾਸਤੇ ਦਿੱਤਾ ਸੀ?
ਨੱਤੀਆਂ ਟੁੱਟੀਆਂ ਹੋਈਆਂ ਤੇ ਪੁੱਤ ਵੀ ਕਰਾਉਣੀਆਂ ਤੀਆਂ, ਵਾਲੀਆਂ ਛੁ- ਹਲਕੀਆਂ ਤੀਆਂ ਵੀ ਭਾਰੀ ਕਰਾ ਕੇ ਗਾਹਾਂ ਕੁੜੀ ਦਾ ਵਿਆਹ ਕਰਨਾ ਸੀਗਾ।
ਅੱਛਾ, ਭਾਰੀਆਂ ਕਰਾਉਣ ਵਾਸਤੇ ਸੋਨਾ ਦਿੱਤਾ ਸੀ।
ਹਾਂਜੀ।
ਡੇਢ ਤੋਲਾ ਜੀ ਮੇਰਾ ਹਾਂ।
ਸੋਨਾ। ਕਿੰਨੇ ਗ੍ਰਾਮ ਦਾ? ਚੌਦਾਂ ਗ੍ਰਾਮ ਦਾ ਹਾਰ।
ਨੂੰ ਵਾਸਤੇ ਉਹ ਚੋਂ ਤਿੰਨ ਗ੍ਰਾਮ ਮੇਰਾ ਸੋਨਾ ਜਮਾ ਇਹ ਚ, ਤੇ ਉਸ ਤੋਂ ਬਾਅਦ ਇੱਕ ਹਾਰ ਦਿੱਤਾ ਸੀ ਚੌਦਾਂ ਗ੍ਰਾਮ ਦਾ ਟਾਂਕਾ ਲਵਾਉਣ ਨੂੰ, ਉਹ ਮੈਨੂੰ ਡੁਪਲੀਕੇਟ ਦਿੱਤਾ ਜੀ।
ਹਾਂ। ਕਿੰਨੇ ਗ੍ਰਾਮ ਦਾ?
ਚੌਦਾਂ ਗ੍ਰਾਮ।
ਚੌਦਾਂ ਗ੍ਰਾਮ ਦਾ ਹਾਰ।
ਹਾਂ, ਉਹ ਡੁਪਲੀਕੇਟ ਹੈ।
ਡੁਪਲੀਕੇਟ ਨਿਕਲਿਆ?
ਡੁਪਲੀਕੇਟ ਆਹ ਧਾਗਾ ਪਾ ਕੇ ਦੇ ਦੂੰਗਾ, ਤੇ ਫਿਰ ਕਹਿੰਦਾ ਭੈਣੇ ਤਿੰਨ ਮਹੀਨੇ ਅਸੀਂ ਹਾੜੇ ਕੱਢੀ ਗਈ ਵੀ ਹਾਰ ਦੇ ਹਾਰ ਦੇ ਦੋ।
ਅੱਛਾ, ਹਾਰ ਸੀ ਤੁਹਾਡਾ?
ਹਾਰ ਸੀ ਚੌਦਾਂ ਗ੍ਰਾਮ ਦਾ। ਹਾਂ, ਉਹ ਡੁਪਲੀਕੇਟ ਹੀ ਦਿੱਤਾ ਸਾਨੂੰ।
ਚੌਦਾਂ ਗ੍ਰਾਮ ਦਾ। ਡੁਪਲੀਕੇਟ ਨਿਕਲਿਆ। ਤਾਂ ਦੋਸਤੋ, ਜਿੰਨੇ ਪੀੜਤ ਨੇ, ਜਿੰਨਿਆਂ ਨਾਲ ਠੱਗੀ ਵੱਜੀ ਆ, ਇਕੱਠੇ ਹੋਏ ਨੇ। ਕਿਹੜੀਆਂ ਕਿਹੜੀਆਂ ਧਾਰਾਂ ਲੱਗੀਆਂ ਨੇ?
ਇੱਕ ਸਾਈ ਤਿੰਨ ਸੌ ਅਠਾਰਾਂ ਦੀ ਚਾਰ ਹੈ ਜੀ।
ਹਾਂ।
ਇੱਕ ਤਿੰਨ ਸੌ ਸੋਲਾਂ ਦੀ ਦੋ ਹੈ, ਇਕਾਹਠ ਦੀ ਦੋ ਜੀ।
ਗ੍ਰਿਫਤਾਰੀ ਪੈ ਗਈ?
ਹਾਂ, ਦੋ ਦੀ ਪੈ ਗਈ, ਇੱਕ ਸਹੁਰੇ ਦੀ, ਇੱਕ ਉਹਦੀ ਘਰ ਵਾਲੀ ਦੀ, ਉਹ ਫਰਾਰ ਆ ਆਪ।
ਅੱਛਾ, ਇੱਕ ਉਹਦਾ ਸਹੁਰਾ ਫੜ ਲਿਆ।
ਇੱਕ ਉਹਦੀ ਘਰ ਵਾਲੀ ਫੜਦੀ ਸੁਨਿਆ।
ਜਿਹੜੀ ਠੱਗੀ ਲਾਉਂਦਾ ਹੈ ਉਹ ਤਾਂ ਲਾਉਂਦਾ ਹੈ ਏਕਮ ਵਰਮੇ ਦੇ ਨਾਂ ਤੇ, ਜਿਹੜਾ ਇਹਦਾ ਆਧਾਰ ਕਾਰਡ ਤੇ ਪੈਨ ਕਾਰਡ ਹੈ ਉਹ ਬਲਜੀਤ ਵਰਮਾ ਹੈ।
ਵਾਲੀਆਂ ਬਈ। ਅੱਛਾ, ਕੀ ਸੀਗਾ ਇਹ? ਅੱਛਾ, ਨਕਲੀ ਦੇਤੀਆਂ ਸੀਗੀਆਂ।
ਅੱਛਾ, ਨਕਲੀ ਵਾਲੀਆਂ ਦੇਤੀਆਂ। ਆਹ ਦੇਖੋ ਬਈ।
ਟਾਂਕਾ ਲਵਾਉਣ ਵਾਸਤੇ ਧਰੀਆਂ ਸੀ।
ਟਾਂਕਾ ਲਵਾਉਣ।
ਕੈਸਾ ਹੀ ਤਿੰਨ ਤੋਲੇ ਸੋਨਾ ਜੀ ਮੇਰਾ।
ਅੱਛਾ, ਇੰਨਾ ਕਿਵੇਂ ਦਿੱਤਾ ਕੁਛ?
ਬਸ ਮਾ
ਜਾਣੀ ਪੰਜਾਹ ਲੱਖ ਦੀ ਇਕ- ਇਕੱਲੇ ਖੜਿਆਲ ਖੜਿਆਲ ਚ ਵੱਜੀ ਹੈ। ਜਿਹੜੇ ਜ਼ਿਲ੍ਹਾ ਬਦਲਦਾ ਜੀ, ਪਹਿਲਾਂ ਪਟਿਆਲੇ ਜ਼ਿਲ੍ਹੇ ਚ ਲਾ ਕੇ ਆਇਆ।
ਅੱਛਾ ਜੀ।
ਉੱਥੋਂ ਫਿਰ ਬਦਲ ਕੇ ਮਾਨਸਾ ਜ਼ਿਲ੍ਹੇ 'ਚ ਵਗ ਗਿਆ, ਉੱਥੇ ਬਰੇਟਿਆਂ ਕੋਲੇ ਪਿੰਡ ਖੜਾਲਾ ਹੈ, ਐਸੀਆਂ ਦੇ ਵਿੱਚ ਪੰਦਰਾਂ ਲੱਖ ਦੀ ਉੱਤੇ ਲਾ ਕੇ ਆਇਆ।
ਹਾਂ।
ਇਹਦਾ ਕੰਮ ਹੈ ਜ਼ਿਲ੍ਹਾ ਬਦਲਣਾ ਤੇ ਲੋਕਾਂ ਨੂੰ ਕਹਿਣਾ ਉਦੋਂ ਬਾਅਦ ਵੀ ਕਰੋ ਕੀ ਕਰਦੇ ਹੋ। ਮੇਰੇ ਤੇ ਧਰ ਕੇ ਪਿਸਤੌਲ ਕਹਿੰਦਾ ਮੈਂ ਗੋਲੀ ਮਾਰ ਦੂੰ, ਤੁਸੀਂ ਕੌਣ ਹੋ ਮੈਨੂੰ ਰੋਕਣ ਵਾਲੇ, ਤੁਸੀਂ ਕੀ ਚੀਜ਼ ਹੋ?
ਠੀਕ ਹੈ।
ਅਸੀਂ ਵਾਪਸ ਆ ਗਏ।
ਅੱਛਾ, ਆਹ ਪਿਸਤੌਲ ਧਰ ਕੇ ਵੀਡੀਓ ਪਾਈ ਤੀ।
ਇਹ ਨਹੀਂ ਪਤਾ ਇਹ ਅਸਲੀ ਹੈ ਕਿ ਨਕਲੀ ਹੈ।
ਤੁਹਾਡੇ ਨਾਲ ਵੀ ਵੱਜੀ ਹੈ ਜੀ?
ਹਾਂਜੀ।
ਕਾਹਦੀ ਵੱਜੀ ਤੁਹਾਡੇ ਨਾਲ, ਕਿੰਨੇ ਦੀ?
ਪੰਜਾਹ ਹਜ਼ਾਰ ਦਾ।
ਪੰਜਾਹ ਹਜ਼ਾਰ ਦਾ ਸਮਾਨ। ਆਪਣੇ ਨਾਲ ਜੀ?
ਲੱਖ ਰੁਪਏ ਦੀ ਨਗਦ।
ਨਗਦ ਲੱਖ ਰੁਪਈਆ। ਤੁਹਾਡੇ ਨਾਲ ਜੀ?
ਸਾਡੇ ਦੋ ਸੰਪਾਂ ਨੇ ਜੀ।
ਦੋ ਸ਼ਾਂਪਾਂ। ਆਪਣਾ ਬਾਈ?
ਨਗਦ ਪੈਂਹਠ ਹਜ਼ਾਰ ਰੁਪਏ ਜੀ।
ਪੈਂਹਠ ਹਜ਼ਾਰ। ਕੋਈ ਸਬੂਤ ਹੈਗਾ?
ਸਬੂਤ ਪਰਚੀ ਸਲਿੱਪ ਜਿਹੜੀ ਕੀ ਆ, ਹੱਥੀ ਕਾਗਜ਼ੀ।
ਅੱਛਾ, ਆਪਣਾ ਬਾਈ?
ਵਾਲੀਆਂ ਨਹੀਂ ਮਾਤਾ।
ਮਾਤਾ ਦੀਆਂ ਬਾਲੀਆਂ ਨੇ। ਕਿਹਦੇ ਅੱਗੇ ਖੜੇ ਨੇ ਪੁਲਿਸ ਚੌਂਕੀ ਮਹਿਲਾ। ਆਪਣਾ ਬਾਈ?
ਆਪਣਾ ਦੋ ਲੱਖ ਸੱਤਰ ਕੈਸ਼ ਹੈ ਜੀ, ਤਿੰਨ ਤੋਲੇ ਸੋਨਾ ਜੀ ਮੇਰਾ।
ਅੱਛਾ, ਇੰਨਾ ਕਿਵੇਂ ਦਿੱਤਾ ਕੁਛ
ਹਾਂ ਜੀ, ਬਸ ਸਮਾਨ ਬਣਾਉਣ ਵਾਸਤੇ ਦਿੱਤਾ ਸੀ ਇਹਨੂੰ ਜੀ।
ਪੈਸੇ?
ਹਾਂ ਜੀ, ਲਾਰਾ ਲੱਪਾ ਲਾਉਣ ਲੱਗ ਗਿਆ ਮੁੜ ਕੇ।
ਕੀ ਨਾਮ ਹੈ ਆਪਣਾ?
ਜਗਸੀਰ ਸਿੰਘ ਹੈ ਜੀ, ਪਿੰਡ ਖੜਿਆਲ ਹੈ ਜੀ।
ਪਿੰਡ ਆਪਣਾ ਬਾਈ?
ਤਿੰਨ ਲੱਖ ਤਿੰਨ ਹਜ਼ਾਰ ਕੈਸ਼ ਹੈ ਜੀ, ਬਾਕੀ ਸਵਾ ਤੋਲੇ ਦਾ ਕੜਾ ਜੀ।
ਇੰਨੇ ਪੈਸੇ ਤਿੰਨ ਲੱਖ ਤਿੰਨ ਕਿਵੇਂ ਦਿੱਤਾ?
ਤੇ ਗੂਗਲ ਪੇ ਕਰੇ ਹੋਏ ਨੇ ਜੀ, ਕੁਛ ਟੂਮਾ ਕਰਵਾਉਣੀ ਸੀ ਜੀ, ਮੁੰਡੇ ਦਾ ਵਿਆਹ ਸੀ।
ਵਿਆਹ ਤੋਂ ਪਹਿਲਾਂ ਹੀ ਹੋ ਗਿਆ ਕੰਮ?
ਹਾਂਜੀ।
ਇੱਕ ਲੱਖ
ਅੱਛਾ,
ਹਾਂਜੀ,
ਅਠਵੰਜਾ ਗੂਗਲ ਪੇ ਇਹਦਾ ਜੀ।
ਗੂਗਲ ਪੇ ਕਿੰਨਾ ਹੈ?
ਅਠਵੰਜਾ ਜੀ, ਇੱਕ ਲੱਖ ਅਠਵੰਜਾ ਜੀ।
ਇੱਕ ਲੱਖ ਅਠਵੰਜਾ ਹਜ਼ਾਰ ਗੂਗਲ ਪੇ ਹੈ।
ਹਾਂਜੀ ਹਾਂਜੀ ਹਾਂਜੀ, ਬਾਕੀ ਕੈਸ਼ ਸਤਿਗੁਰ ਜੀ, ਖੜਿਆਲ ਜੀ।
ਕੀ ਨਾਮ ਹੈ ਆਪਣਾ? ਕਿਹੜਾ ਪਿੰਡ ਹੈ? ਆਪਣੇ ਨਾਲ ਵੀ ਵੱਜੀ ਹੈ?
ਹਾਂਜੀ ਹਾਂ, ਇੱਕ ਇੱਕ ਕੋ- ਤੋਲੇ ਦਾ ਕੜਾ ਜੀ।
ਇੱਕ ਤੋਲੇ ਦਾ ਕੜਾ ਕਿਵੇਂ?
ਕੜਾ ਜੀ, ਕੜਾ। ਇਹ ਕੜਾ ਉਹਨੂੰ ਬਣਵਾਉਣ ਵਾਸਤੇ ਦਿੱਤਾ ਸੀ ਜੀ।
ਅੱਛਾ, ਨਾ ਕੜਾ ਬਣਵਾਉਣ ਵਾਸਤੇ ਕਿਵੇਂ?
ਹਾਂ, ਮੰਨ ਲਓ ਇੱਕ ਪੈਸੇ ਉਹਨੇ ਪਹਿਲਾਂ ਭਰਾ ਲਏ, ਕੜਾ ਦਿੱਤਾ ਨਹੀਂ ਜੀ।
ਅੱਛਾ, ਪੈਸੇ ਕਿੰਨੇ ਦਿੱਤੇ?
ਉਹਨੂੰ ਪੰਜਾਹ ਹਜ਼ਾਰ ਰੁਪਏ ਦਿੱਤਾ ਜੀ।
ਪੰਜਾਹ ਹਜ਼ਾਰ ਦਿੱਤਾ ਸੀਗਾ ਕੜਾ ਬਣਵਾਉਣ ਵਾਸਤੇ।
ਹਾਂਜੀ ਹਾਂ, ਹਾਂਜੀ ਹਾਂ।
ਆਪਣੇ ਆਪਣਾ ਜੀ
ਆਪਣਾ ਡੇਢ ਤੋਲਾ ਜੀ ਸੋਨੇ ਦਾ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਕਰਦੇ ਹਾਂ।
ਤੁਹਾਡਾ ਡੇਢ ਤੋਲਾ ਕਿਵੇਂ ਹੈ?
ਅਸੀਂ ਤਾਂ ਪੈਸੇ ਲੈਤੇ ਜੀ ਉਹਨੇ ਸੱਠ ਹਜ਼ਾਰ ਰੁਪਈਆ।
ਤੁਸੀਂ ਲਏ ਤੇ ਗਹਿਣੇ, ਗਹਿਣੇ ਧਰਿਆ ਤੀ ਸੋਨਾ, ਗਹਿਣੇ ਤੁਸੀਂ ਸੱਠ ਹਜ਼ਾਰ ਵਰਤਿਆ ਤੀ।
ਹੂੰ, ਗਹਿਣੇ ਧਰ ਕੇ। ਹਾਂ ਜੀ। ਹਾਂ ਜੀ।
ਠੀਕ ਹੈ, ਡੇਢ ਤੋਲਾ।
ਹਾਂ, ਡੇਢ ਤੋਲਾ ਜੀ।
ਆਪਣਾ ਜੀ
ਆਪਣੇ ਤਾਂ ਤੋਲੇ ਦੇ ਰਿੰਗ ਨੇ ਜੀ।
ਰਿੰਗ ਕਿਵੇਂ?
ਉਹ ਕੁੰਡੇ ਲਵਾਉਣੇ ਤੇ ਜੀ।
ਕੁੰਡੇ ਲਵਾਉਣੇ ਤੇ
ਹਾਂ, ਮੁੜ ਕੇ ਦਿੱਤੇ ਨਹੀਂ ਉਹਨੇ।
ਮੁੜ ਕੇ ਦਿੱਤੇ ਨਹੀਂ,
ਹਾਂ, ਮੁੜ ਕੇ ਕਹੀ ਗਿਆ ਵੀ ਅੱਜ ਦਿੰਦੇ, ਕੱਲ੍ਹ ਨੂੰ ਦਿੰਦੇ ਹਾਂ, ਦਿੱਤੇ ਨਹੀਂ।
ਦਿੱਤੇ ਨਹੀਂ। ਆਹ ਕੀ ਹੈਗਾ ਡਾਕਟਰ ਸਾਹਿਬ?
ਤੇ ਸਰਟੀਫਿਕੇਟ ਹੈ ਜਿਹੜਾ ਪੰਚਾਇਤ ਦਾ ਸਰਟੀਫਿਕੇਟ ਹੁੰਦਾ, ਇਹਦੇ ਤੇ ਉਹ ਮੰਨਿਆ ਹੋਇਆ ਹੈ ਪੰਚਾਇਤ 'ਚ ਕਿ ਮੈਂ ਆਹ ਲੋਕਾਂ ਤੋਂ ਆਹ ਦੇਣਾ ਹੈ। ਪਰ ਇਹ ਦਸ ਤਰੀਕ ਨੂੰ ਮੰਨਿਆ ਤੇ ਗਿਆਰਾਂ ਤਰੀਕ ਨੂੰ ਕਹਿੰਦਾ ਮੈਂ ਥਾਣੇ ਨਿਬੜੂੰਗਾ, ਮੈਂ ਕੀ ਦੇਣਾ ਇਹਨਾਂ ਲੋਕਾਂ ਦਾ। ਹੁਣ ਜਾਣੀ ਪੰਜਾਹ ਲੱਖ ਦੀ ਇਕੱਲੇ ਖੜਿਆਲ ਖੜਿਆਲ 'ਚ ਵੱਜੀ ਹੈ। ਜਿਹੜਾ ਜ਼ਿਲ੍ਹਾ, ਇਹ ਜ਼ਿਲ੍ਹਾ ਬਦਲਦਾ ਜੀ, ਪਹਿਲਾਂ ਪਟਿਆਲੇ ਜ਼ਿਲ੍ਹੇ 'ਚ ਲਾ ਕੇ ਆਇਆ, ਉੱਥੋਂ ਫਿਰ ਬਦਲ ਕੇ ਮਾਨਸਾ ਜ਼ਿਲ੍ਹੇ 'ਚ ਵਗ ਗਿਆ, ਉੱਥੇ ਬਰੇਟਿਆਂ ਕੋਲੇ ਪਿੰਡ ਖੜਾਲਾ ਹੈ।
ਅੱਛਾ ਜੀ। ਹਾਂਜੀ।
ਪੰਦਰਾਂ ਲੱਖ ਦੀ ਠੱਗੀ ਸਾਡੇ ਦਿਹਾੜੀਦਾਰ ਲੋਕਾਂ ਨਾਲ ਹੀ, ਸਾਡੇ ਵਿਹੜੇ 'ਚ ਰਮਦਾਸੀਆਂ ਦੇ, ਹਰੀਜਨਾਂ ਦੇ ਵਿਹੜੇ, ਇਹਨਾਂ ਦੇ ਵਿੱਚ ਲਾ ਲਓ ਐਸੀਆਂ ਦੇ ਵਿੱਚ ਪੰਦਰਾਂ ਲੱਖ ਦੀ ਉੱਤੇ ਲਾ ਕੇ ਆਇਆ। ਉਹ ਵੀ ਵਿੱਚ ਰਿਪੋਰਟ ਦੇ ਲਿਖੇ ਗਏ ਦੋਏ ਇਕੱਠੇ ਹੋ ਕੇ, ਐਸਐਸਪੀ ਦੇ ਤੇ ਡਿਪਟੀ ਸਾਹਿਬ ਦੇ।
ਅੱਛਾ ਜੀ। ਠੀਕ ਹੈ ਜੀ।
ਹਾਂ,
ਠੀਕ ਹੈ ਜੀ।
ਇਹਦਾ ਕੰਮ ਹੈ ਜ਼ਿਲ੍ਹਾ ਬਦਲਣਾ ਤੇ ਲੋਕਾਂ ਨੂੰ ਕਹਿਣਾ, ਉਦੋਂ ਬਾਅਦ ਵੀ ਕਰੋ ਕੀ ਕਰਦੇ ਹੋ। ਮੇਰਾ ਤਾਂ ਜਿਹੜੀ ਰਿਸ਼ਤੇਦਾਰ ਹੈ ਉਹ ਐਸਐਸਪੀ ਹੈ, ਫੋਟੋ ਵੀ ਲੱਗੀਆਂ ਹੋਈਆਂ ਐਸਐਸਪੀ ਦੇ ਅੰਦਰ।
ਅੱਛਾ ਜੀ। ਅੱਛਾ ਜੀ।
ਅੱਛਾ,
ਮੈਂ ਪੰਚਾਇਤ ਮੈਂਬਰਾਂ, ਲੋਕ ਮੇਰੇ ਲਈ ਇਕੱਠੇ ਹੋ ਕੇ ਆਏ ਵੀ ਸਾਡੇ ਨਾਲ ਇਸ ਤਰ੍ਹਾਂ ਕਰਕੇ ਠੱਗੀ ਵੱਜ ਗਈ।
ਠੀਕ ਹੈ।
ਮੈਂ ਕਿਹਾ ਵੀ ਕਾਹਦੀ ਵੱਜ? ਕਹਿੰਦੇ ਐਂ ਕਰਕੇ ਆਏ। ਜਦੋਂ ਜੀ ਅਸੀਂ ਪੰਚਾਇਤ ਤੌਰ ਤੇ ਫਿਰ ਇਕੱਠ ਕਰਕੇ ਇਹਦੇ ਦੁਕਾਨ ਕੋਲੇ ਗਏ ਅਸੀਂ, ਜੱਗੀ ਤੇ ਮੈਂ ਜਾ ਕੇ ਇਹਨੂੰ ਪੁੱਛਿਆ ਵੀ ਭਾਈ ਜੀ ਆਹ ਲੋਕਾਂ ਦਾ ਕੀ ਹੈ, ਤੂੰ ਲੈਣਾ ਦੇਣਾ ਦੇ। ਉਹਨੇ ਉਲਟਾ ਸਾਨੂੰ ਗੱਡੀ ਤੇ ਧਰ ਕੇ ਪਿਸਤੌਲ ਕਹਿੰਦਾ ਮੈਂ ਗੋਲੀ ਮਾਰ ਦੂੰ, ਤੁਸੀਂ ਕੌਣ ਹੋ ਮੈਨੂੰ ਰੋਕਣ ਵਾਲੇ, ਤੁਸੀਂ ਕੀ ਚੀਜ਼ ਹੋ?
ਠੀਕ ਹੈ ਜੀ।
ਅਸੀਂ ਵਾਪਸ ਆ ਗਏ। ਫਿਰ ਉਹਨੂੰ ਜੀ ਸਰਪੰਚ ਦੇ ਬੁਲਾਇਆ ਪੰਚਾਇਤ 'ਚ, ਉੱਥੇ ਲੈਟਰ ਪੈਡ ਤੇ ਬਾਕਾ ਤੇ ਵੀਹ ਪੱਚੀ ਲੱਖ ਦਾ ਤਾਂ ਸਾਡੀ ਪੰਚਾਇਤ 'ਚ ਪੰਜ ਮੈਂਬਰ ਤੇ ਛੇਵਾਂ ਸਰਪੰਚ ਦੀ ਉਹ ਚ ਮੰਨਿਆ ਇਹ, ਉਹ ਮੰਨਿਆ ਕਿ ਹਾਂ ਮੈਂ ਆ ਇੰਨਾ।
ਕਿੰਨੇ ਲੱਖ ਮੰਨੇ?
ਉਹ ਜੀ ਮੈਂ ਤੁਹਾਨੂੰ ਦੱਸਦਾ ਇਕੜੇ, ਉਹਨੇ ਵੀਹ ਪੱਚੀ ਬੰਦਿਆਂ ਦੇ ਨਾਮ ਜਿਹੜੇ ਅਸੀਂ ਦੱਸੇ ਉਹਨੇ ਮੰਨੇ ਕਿ ਤਕਰੀਬਨ ਸਾਡੇ ਸਾਡੇ ਕੋਲੇ ਉਦੋਂ ਬਾਅਦ ਜਿਹੜੇ ਬਾਹਰ ਤੇ ਲੋਕ ਜਿਹੜਾ ਨੂੰ ਇਹਨਾਂ ਨੇ ਪਾੜ ਰੱਖਿਆ ਸੀ ਵੀ ਤੁਹਾਨੂੰ ਤਾਂ ਮੈਂ ਡੇਟ ਦੇ ਕੇ ਦੇ ਦੂੰਗਾ, ਉਹ ਫਟ ਕੇ ਵੀ ਸਾਡੇ ਤਾਂ ਦੇ ਦੂਗਾ।
ਹਾਂ, ਠੀਕ ਹੈ।
ਵੀਹ ਪੱਚੀ ਲੱਖ ਦਾ ਸਾਡੇ ਕੋਲੇ ਮੰਨ ਗਿਆ। ਤੇ ਤੇ ਸਾਈਨ ਕੀ ਕਰਕੇ ਆਇਆ? ਜਿਹੜੀ ਠੱਗੀ ਲਾਉਂਦਾ ਉਹ ਤਾਂ ਲਾਉਂਦਾ ਏਕਮ ਵਰਮੇ ਦੇ ਨਾਂ ਤੇ, ਜਿਹੜਾ ਇਹਦਾ ਆਧਾਰ ਕਾਰਡ ਤੇ ਪੈਨ ਕਾਰਡ ਹੈ ਉਹ ਬਲਜੀਤ ਵਰਮਾ ਹੈ।
ਅੱਛਾ,
ਉਹ ਬਲਜੀਤ ਵਰਮਾ ਜਿਹੜਾ ਬੋਰਡ ਲਾਇਆ ਹੋਇਆ ਠੱਗੀ ਲਾਉਣ ਤੇ ਦੁਕਾਨ ਤੇ, ਉਹ ਏਕਮ ਵਰਮੇ ਦਾ ਹੈ।
ਹਾਂ ਜੀ, ਇੱਕ ਉਮਰ
ਸਾਈਨ ਕਿਹੜੇ ਨਾਂ ਤੇ ਕਰਦਾ ਹੈ?
ਸਾਈਨ ਉਹਨੇ ਜੀ ਉਹਨੂੰ ਛੱਡ ਕੇ ਜਿਹੜਾ ਪੰਚਾਇਤ 'ਚ ਕਰਕੇ ਗਿਆ, ਜਿਹੜਾ ਮੰਨਿਆ ਹੋਇਆ ਪੰਚਾਇਤ 'ਚ, ਉਹ ਤੇ ਏਕਮ ਵਰਮੇ ਦੇ ਸਾਈਨ ਕਰਕੇ ਗਿਆ। ਉੱਥੇ ਵੀ ਇਹਨੇ ਚਾਰ ਸੌ ਵੀਹ ਕੀਤੀ ਹੈ।
ਫਿਰ ਉਹਦੇ ਵੀ ਪਰਚਾ ਹੋਇਆ ਤੇ ਜੀ?
ਉਹਦਾ ਜੀ ਅਸੀਂ ਨੇ ਐਪਲੀਕੇਸ਼ਨ 'ਚ ਨਾਲ ਲਾਇਆ ਉਹ ਫੋਟੋ ਕਾਪੀ ਪਿਸਤੌਲ ਦੀ।
ਅੱਛਾ ਜੀ,
ਉਹਦੇ ਤੇ ਹੁਣ ਕਾਨੂੰਨ ਕੀ ਕਰਦਾ ਹੈ ਜਾਂ ਪ੍ਰਸ਼ਾਸਨ ਕੀ ਕਰਦਾ ਉਹਨਾਂ ਦੀ ਅਸੀਂ ਤਾਂ ਨਾਲ ਲਾਤਾ ਵੀ ਸਾਨੂੰ ਉਹਨੇ ਇਹ ਡਰਾਇਆ ਵੀ ਮੈਂ ਗੋਲੀ ਮਾਰ ਦੂੰਗਾ।
ਉਹ ਪਿਸਤੌਲ ਦੀ ਫੋਟੋ ਕਾਪੀ ਹੈ ਤੁਹਾਡੇ ਕੋਲੇ?
ਹਾਂ, ਫੋਟੋ ਕਾਪੀ ਨਾਲ ਲਾਈ ਹੈ ਜੀ ਐਪਲੀਕੇਸ਼ਨ 'ਚ।
ਠੀਕ ਹੈ ਜੀ।
ਅੱਛਾ, ਸੋਨੂੰ ਉਹਨੇ ਭੇਜੀ ਤੀ?
ਨਹੀਂ ਜੀ, ਉਹਦੇ ਉਹ ਪਈ ਤੀ ਗੱਡੀ ਤੇ ਰੱਖ ਰੱਖਿਆ ਸੀ, ਦਹਿਸ਼ਤ ਪਾਉਂਦਾ ਸੀ, ਗੱਡੀ ਤੇ ਰੱਖ ਰੱਖੀ ਸੀ।
ਅੱਛਾ, ਵੀਡੀਓ ਪਾਈ ਤੀ ਤੁਹਾਨੂੰ।
ਹਾਂ ਵੀ ਮੈਂ ਐਂ ਕਰ ਦੂੰਗਾ।
ਅੱਛਾ, ਤੇ ਅੱਛਾ ਆ ਹੈ।
ਹਾਂ ਆਤੀ
ਅੱਛਾ, ਆਹ ਪਿਸਤੌਲ ਧਰ ਕੇ ਵੀਡੀਓ ਪਾਈ ਤੀ।
ਇਹ ਨਹੀਂ ਪਤਾ ਇਹ ਅਸਲੀ ਹੈ ਕਿ ਨਕਲੀ ਹੈ, ਪਰ ਇਹਦਾ ਇਹ ਪ੍ਰਸ਼ਾਸਨ ਪਤਾ ਕਰੂਗਾ ਨਾ ਵੀ ਕੀ ਹੈ ਇਹ।
ਆਹ ਪਿਸਤੌਲ ਹੈ ਜੀ, ਦੇਖ ਸਕਦੇ ਹੋ, ਜਿਹਦੇ ਨਾਲ ਕਹਿੰਦਾ।
ਇਸ ਗੱਲ ਤੇ ਮੈਨੂੰ ਸੰਮਣ ਭੇਜਤੇ, ਮੇਰੀਆਂ ਦੋ ਪੇਸ਼ੀਆਂ ਪੈ ਗਈਆਂ, ਪੰਚਾਇਤ ਨੂੰ ਸੰਮਣ ਭੇਜਤੇ ਨੇ ਭਜਵਾ ਤੇ ਪ੍ਰਸ਼ਾਸਨ ਦੇਖ ਲਓ ਇੱਥੇ ਦਾ। ਜਿਹੜੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਹ ਕਰਕੇ ਆਏ, ਪਹਿਲਾਂ ਬਠਿੰਡਾ ਪਟਿਆਲੇ ਜ਼ਿਲ੍ਹੇ 'ਚ ਪਾਤੜਾਂ, ਫਿਰ ਮਾਨਸਾ ਜ਼ਿਲ੍ਹੇ 'ਚ ਪਿੰਡ ਬਰੇਟਿਆਂ ਦੇ ਕੋਲੇ ਖਡਾਲਾ, ਫਿਰ ਤੀਜਾ ਇਹ ਆਪਣਾ ਖੜਿਆਲਾ ਜਿੱਥੇ ਇਹਦਾ ਕੁਝ ਵਿਗੜਿਆ ਨਹੀਂ, ਇਹ ਚੰਬਲ ਗਏ। ਤਾਂ ਇੱਕ ਗੇਂਗ ਹੈ, ਇੱਕ ਤਾਂ ਇਹਦਾ ਸਹੁਰਾ ਹੈ, ਇੱਕ ਇਹਦੇ ਘਰ ਵਾਲੀ, ਉਹ ਤਾਂ ਦੁਕਾਨ ਤੇ ਬਹਿੰਦੇ ਨੇ, ਇਹ ਲੋਕਾਂ ਨੂੰ ਬਾਹਰੋਂ ਲੁੱਟਦਾ।
ਹੂੰ।